ਇਲੈਕਸ਼ਨ ਨੇ ਅੱਜ ਭਾਦਸੋਂ ਦੇ ਵਿੱਚ।
ਹਾਂਜੀ ਹਾਂ, ਜਿਵੇਂ ਕਿ ਤੁਹਾਨੂੰ ਪਤਾ ਜੋ ਨਗਰ ਨਗਰ ਪੰਚਾਇਤ ਭਾਦਸੋਂ ਦੀ ਅੱਜ ਜਿਹੜੀ ਇਲੈਕਸ਼ਨ ਹੈ, ਜੋ ਕਿ ਜਿਹੜਾ ਜਿਹੜੀ ਪ- ਸ਼ੁਰੂ ਹੋ ਚੁੱਕੀ ਹੈ। ਸੋ ਜਿਹੜੀ ਫਿਲਹਾਲ ਅਸੀਂ ਜਿਹੜੀ ਪੂਰਾ ਉਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਇਲੈਕਸ਼ਨ ਅਸੀਂ ਜਿਹੜੀ ਸਾਫ਼ ਸੁਥਰੀ ਅਤੇ ਪੂਰੀ ਨਿਰਪੱਖ ਤਰੀਕੇ ਨਾਲ ਜਿਹੜੀ ਮਾਨਯੋਗ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਅਤੇ ਡੀਐਸਪੀ ਨਾਭਾ ਮੈਡਮ ਮਨਦੀਪ ਕੌਰ ਜੀ ਦੀਆਂ ਹਦਾਇਤਾਂ ਅਨੁਸਾਰ ਅਸੀਂ ਜਿਹੜੀ ਇਲੈਕਸ਼ਨ ਅਸੀਂ ਪੂਰੀ ਸਾਫ਼ ਸੁਥਰੀ ਅਤੇ ਨਿਰਪੱਖ ਤਰੀਕੇ ਨਾਲ ਕਰਾਵਾਂਗੇ।
ਜੀ, ਕਿਤੇ ਲੱਗ ਰਿਹਾ ਸਰ ਕੋਈ ਇੱਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਮਾਹੌਲ ਖਰਾਬ ਕਰਨ ਦੀ ਤਾਕ 'ਚ ਹੋਣ ਜਾਂ ਕੁਛ ਇੱਦਾਂ ਦਾ ਤੁਹਾਡੇ ਧਿਆਨ 'ਚ ਹੋਵੇ?
ਨਹੀਂ ਨਹੀਂ ਜੀ, ਇੱਦਾਂ ਦੀ ਦੇਖੋ ਅਸੀਂ ਅ, ਸ਼ਹਿਰ ਦੇ ਵਿੱਚ ਜਿਹੜੇ ਅਲੱਗ-ਅਲੱਗ ਥਾਵਾਂ 'ਤੇ ਛੇ ਨਾਕੇ ਨੇ, ਉਸ ਤੋਂ ਇਲਾਵਾ ਸਾਡੇ ਕੋਲ ਕਰੀਬ ਇੱਥੇ ਡੇਢ ਸੌ ਦੇ ਕਰਾਫ ਜਿਹੜੀ ਫੋਰਸ ਤਾਇਨਾਤ ਹੈਗੀ ਆ ਅਤੇ ਇੱਦਾਂ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇੱਥੇ ਕੋਈ ਚਿੜੀ ਤੱਕ ਫਰਕ ਨਹੀਂ ਦਿਆਂਗੇ।
ਜੀ, ਅ, ਲੱਗਦਾ ਹੈ ਜਿੱਦਾਂ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਕਿ ਮੌਜੂਦਾ ਸਰਕਾਰ ਕੋਈ ਧੱਕਾ ਕਰ ਸਕਦੀ ਹੈ, ਕੁਝ ਗਲਤ ਹੋ ਸਕਦਾ, ਇੱਦਾਂ ਦੇ ਕੋਈ ਹਾਲਾਤ ਤੁਹਾਨੂੰ ਲੱਗਦਾ ਕਿ ਇੱਦਾਂ ਦੀ ਕੋਈ ਗੱਲ ਹੈਗੀ?
ਨਹੀਂ ਨਹੀਂ ਜੀ, ਇੱਦਾਂ ਦੀ ਦੇਖੋ ਅਸੀਂ ਪੂਰੇ ਜਿਹੜੀ ਸਾਡੇ ਕੋਲ ਬਹੁਤ ਫੋਰਸ ਹੈਗੀ ਆ, ਇੱਦਾਂ ਦੀ ਅਸੀਂ ਜਿਹੜੇ ਕੋਈ ਹਾਲਾਤ ਪੈਦਾ ਨਹੀਂ ਹੋਣ ਦੇਵਾਂਗੇ। ਜੋ ਜਿੱਥੇ ਤੱਕ ਤੁਹਾਡੀ ਮੌਜੂਦਾ ਸਰਕਾਰ ਵਾਲੀ ਗੱਲ ਹੈਗੀ ਆ ਅਤੇ ਅਸੀਂ ਜਿਹੜੀ ਇਲੈਕਸ਼ਨ ਅਸੀਂ ਪੂਰੀ ਨਿਰਪੱਖ ਤਰੀਕੇ ਨਾਲ ਕਰਾਉਣ ਦਾ ਭਰੋਸਾ ਦਿੰਦੇ ਹਾਂ।
ਜੀ, ਅ, ਪੋਲਿੰਗ ਬੂਥਾਂ ਤੇ ਸਰ ਕਿੰਨੇ ਮੁਲਾਜ਼ਮ ਤਾਇਨਾਤ ਨੇ?
ਹਾਂਜੀ, ਜਿਵੇਂ ਆਪਾਂ ਨੂੰ ਪਤਾ ਹੀ ਆ, ਭਾਦਸੋਂ ਦੇ ਵਿੱਚ ਗਿਆਰਾਂ ਵਾਰਡ ਨੇਗੇ ਅਤੇ ਤਿੰਨ ਲੋਕੇਸ਼ਨਾਂ ਦੇ ਵਿੱਚ ਗਿਆਰਾਂ ਬੂਥ ਨੇ ਅਤੇ ਜਿਹੜਾ ਅ, ਹਰੇਕ ਬੂਥ 'ਤੇ ਕਰੀਬ ਤਿੰਨ ਤਿੰਨ ਜਿਹੜੇ ਅਸੀਂ ਮੁਲਾਜ਼ਮ ਤਾਇਨਾਤ ਕੀਤੇ ਹੋਏ ਨੇਗੇ।
ਜੀ, ਅ, ਸਾਰਾ ਅ, ਸਰ ਤਿਆਰੀਆਂ ਮੁਕੰਮਲ ਨੇ ਪੁਲਿਸ ਪ੍ਰਸ਼ਾਸਨ?
ਹਾਂਜੀ ਹਾਂ, ਦੇਖੋ ਜਿਹੜੀ ਭਾਦਸੋਂ ਪੁਲਿਸ ਹੈਗੀ ਹੈ ਜਿਹੜੀ ਇਸ ਇਲੈਕਸ਼ਨ ਦੇ ਲਈ ਤਿਆਰ ਬਰ ਤਿਆਰ ਹੈਗੀ ਆ, ਤੋਂ ਅਸੀਂ ਜਿਹੜੀ ਇੱਕ ਸਾਫ਼ ਸੁਥਰੀ ਅਤੇ ਜਿਹੜੀ ਅ, ਨਿਰਪੱਖ ਤਰੀਕੇ ਨਾਲ ਜਿਹੜੀ ਇਲੈਕਸ਼ਨ ਅ, ਕਰਾਉਣ ਦਾ ਭਰੋਸਾ ਦਿੰਦੇ ਹਾਂ।
ਧੰਨਵਾਦ।